ਕੇਂਦਰੀ ਮੰਤਰੀ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਇਹ ਖਾਸ ਕਰਕੇ ਪੰਜਾਬੀਆਂ ਦੇ ਨਾਲ ਧੱਕਾ ਹੋ ਰਿਹਾ ਹੈ। ਤਾਂ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਨਹੀਂ ਹੈ, ਪੰਜਾਬੀਆਂ ਨਾਲ ਧੱਕਾ ਆ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੇਕਰ ਉਹ ਐਕਸੀਡੈਂਟ ਹੋ ਜਾਂਦਾ ਆ, ਉਹਨੂੰ 10 ਸਾਲ ਸਜ਼ਾ ਤੇ 10 ਲੱਖ ਰੁਪਈਆ ਜੁਰਮਾਨਾ ਜੇ ਉਹ ਛੱਡ ਕੇ ਭੱਜ ਜਾਂਦਾ। ਕੋਈ ਡਰਾਈਵਰ ਨਹੀਂ ਚਾਹੁੰਦਾ ਕਿ ਮੇਰੇ ਥੱਲੇ ਗੱਡੀ ਥੱਲੇ ਆ ਕੇ ਕੁੱਤਾ ਵੀ ਮਰੇ। ਜੇ ਟਰੱਕਾਂ ਵਾਲੇ ਸਾਡੇ ਬਹੁਤੇ ਜਿਹੜੇ ਹੈਗੇ ਆ, ਤੁਸੀਂ ਦੇਖਦੇ ਹੋਣੇ ਆ, ਕਈ ਵਾਰ ਅੱਗੇ ਕੁੱਤਾ ਆ ਜਾਂਦਾ, ਕੁੱਤੇ ਨੂੰ ਬਚਾਉਂਦਾ ਬਚਾਉਂਦਾ ਗੱਡੀ ਪਲਟਾ ਲੈਂਦਾ ਆ। ਕਾਲੇ ਕਾਨੂੰਨ ਲੈ ਕੇ ਆਏ ਹੋ, ਨਾ ਤਾਂ ਪੰਜਾਬ ਦਾ ਕੋਈ ਸਿਆਸੀ ਲੀਡਰ ਬੋਲਦਾ। ਮੈਨੂੰ ਨਹੀਂ ਸਮਝ ਆਉਂਦੀ ਇਹ ਵੋਟਾਂ ਵਾਰੀ ਤਾਂ ਬੋਲਦੇ ਆ, ਸਾਰੀਆਂ ਪੰਜਾਬ ਦੀਆਂ ਪਾਰਟੀਆਂ ਬੋਲਦੀਆਂ। 18 ਤਰੀਕ ਨੂੰ ਜਿਹੜੀ ਅੱਜ ਤਰੀਕ ਤੈਅ ਹੋ ਗਈ ਆ, 18 ਤਰੀਕ ਨੂੰ ਨੈਸ਼ਨਲ ਹਾਈਵੇ ਜਿਹੜਾ ਆ ਉਹ ਬੰਦ ਕਰਦਾ ਉਹ ਪੱਕੇ ਸਮੇਂ ਲਈ।
ਜਲੰਧਰ ਦੇ ਹਲਕਾ ਨਕੋਦਰ 'ਚ ਪ੍ਰਧਾਨ ਹੈਪੀ ਸੰਧੂ ਦੀ ਅਗਵਾਈ ਹੇਠ ਟਰੱਕ ਯੂਨੀਅਨ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਇੱਥੇ ਇਹ ਵੀ ਦੱਸ ਦਈਏ ਕਿ ਨਕੋਦਰ ਮੋਗਾ ਹਾਈਵੇ ਤੇ ਜਾਮ ਕੀਤਾ ਗਿਆ। ਇਸ ਦੌਰਾਨ ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਨੇ ਕਿਹਾ ਕਿ ਹਾਲੇ ਉਹਨਾਂ ਇਸ ਦੇ ਵਿੱਚ ਟ੍ਰੇਲਰ ਦਿਖਾਇਆ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਉਹ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਨੇ। ਉਧਰ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੇ ਡੀਐਸਪੀ ਸੁਖਪਾਲ ਸਿੰਘ ਨੇ ਇਸ ਮਾਮਲੇ ਦੀ ਸਥਿਤੀ ਨੂੰ ਸੁਲਝਾਇਆ ਅਤੇ ਕਿਹਾ ਕਿ ਉਹਨਾਂ ਨੂੰ ਇਸ ਧਰਨੇ ਬਾਰੇ ਕੋਈ ਵੀ ਸੂਚਨਾ ਨਹੀਂ ਸੀ। ਇੱਥੇ ਇਹ ਵੀ ਦੱਸ ਦਈਏ ਕਿ ਇਹਨਾਂ ਮੰਗਾਂ ਨੂੰ ਲੈ ਕੇ 18 ਤਰੀਕ ਨੂੰ ਜੰਮੂ ਦਿੱਲੀ ਹਾਈਵੇ ਬੰਦ ਕਰਨ ਦੀ ਉਹਨਾਂ ਗੱਲ ਕਹੀ ਹੈ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਬੜੀ ਦੁੱਖ ਦੀ ਗੱਲ ਆ, ਸਾਲ 22 ਦੇ ਵਿੱਚ ਜਦੋਂ 23 ਚੜਿਆ ਸੀ ਤੇ 1 ਤਰੀਕ ਨੂੰ ਅਸੀਂ ਧਰਨੇ ਤੇ ਬੈਠੇ ਸੀ। ਅੱਜ ਅਸੀਂ 24 'ਚ ਪੈਰ ਰੱਖਿਆ, ਫਿਰ ਸਾਨੂੰ ਧਰਨੇ ਤੇ ਬਹਿਣਾ ਪਿਆ, ਕਿਉਂਕਿ ਮੌਕੇ ਦੀਆਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਇਹ ਖਾਸ ਕਰਕੇ ਪੰਜਾਬੀਆਂ ਦੇ ਨਾਲ ਧੱਕਾ ਹੋ ਰਿਹਾ ਹੈ। ਤਾਂ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਨਹੀਂ ਹੈ, ਪੰਜਾਬੀਆਂ ਨਾਲ ਧੱਕਾ ਆ। ਵੈਸੇ ਤਾਂ ਸਾਰੇ ਵਰਲਡ ਦੇ ਨਾਲ, ਸਾਰੇ ਇੰਡੀਆ ਨਾਲ ਹੀ ਧੱਕਾ ਆ, ਕਿਉਂਕਿ ਕੋਈ ਕਾਨੂੰਨ ਬਣਦਾ ਆ, ਉਹਦੇ 'ਚ ਪਹਿਲਾਂ ਰਾਏ ਮਸ਼ਵਰੇ ਪੁੱਛੇ ਜਾਂਦੇ ਆ ਵੀ ਕਿਹੜੇ ਕਾਨੂੰਨ ਦਾ ਕਿਹਨੂੰ ਫਾਇਦਾ ਹੋਣਾ, ਕਿਹਨੂੰ ਨੁਕਸਾਨ ਹੋਣਾ। ਅੱਜ ਪੰਜਾਬ ਆਪਾਂ ਸਾਰੇ ਇੰਡੀਆ ਦੀ ਗੱਲ ਕਰੀਏ, ਕੋਈ ਵੀ ਜਿਹੜੀ ਗੱਡੀ ਚਲਾਉਣ ਵਾਲਾ ਵਹੀਕਲ ਜਾਂ ਡਰਾਈਵਰ ਹੈਗਾ, ਕੋਈ ਵੀ ਕਿਸੇ ਚੀਜ਼ ਦਾ ਹੋਵੇ, ਚਾਹੇ ਉਹ ਮੋਟਰਸਾਈਕਲ ਦਾ ਹੋਵੇ, ਚਾਹੇ ਕਾਰ ਦਾ ਹੋਵੇ, ਚਾਹੇ ਉਹ ਟਰੱਕ ਦਾ ਹੋਵੇ, ਚਾਹੇ ਉਹ ਬੱਸ ਦਾ ਹੋਵੇ, ਜੇਕਰ ਉਹ ਐਕਸੀਡੈਂਟ ਹੋ ਜਾਂਦਾ ਆ, ਉਹਨੂੰ 10 ਸਾਲ ਸਜ਼ਾ ਤੇ 10 ਲੱਖ ਰੁਪਈਆ ਜੁਰਮਾਨਾ ਜੇ ਉਹ ਛੱਡ ਕੇ ਭੱਜ ਜਾਂਦਾ। ਜੇ ਉਹ ਪੁਲਿਸ ਨੂੰ ਇੰਟੀਮੇਸ਼ਨ ਦਿੰਦਾ, ਉੱਥੇ ਲੋਕੀ ਕੁੱਟ-ਕੁੱਟ ਵੀ ਕਈ ਵਾਰੀ ਮਾਰ ਦਿੰਦੇ ਆ, ਤੇ ਉਹਨੂੰ 7 ਲੱਖ ਰੁਪਈਆ ਜੁਰਮਾਨਾ, 7 ਸਾਲ ਸਜ਼ਾ। ਐਡੀ ਜ਼ਿਆਦਾ ਵੱਡੀ ਸਜ਼ਾ, ਮੈਂ ਸਮਝਦਾ ਕਿ ਬੰਦਾ ਕਿਤੇ ਕੋਈ ਹੈਪਨਿੰਗ ਹੋ ਜਾਂਦੀ, ਬੰਦੇ ਦਾ ਮਰਡਰ ਕਰ ਦਿੰਦੇ ਆ, ਉਹਨੂੰ 18-20 ਸਾਲ ਦੀ ਸਜ਼ਾ ਹੁੰਦੀ, ਉਹ ਵੀ ਕੱਟ ਕੇ 10 ਸਾਲ 9 ਸਾਲ ਰਹਿ ਜਾਂਦੀ ਆ। ਤੇ ਇਹਨਾਂ ਨੇ ਕਿਉਂਕਿ ਪੰਜਾਬ ਦੀ ਛੱਡੋ, ਆਪਾਂ ਸਾਰੇ ਟਰੱਕ ਆਪਰੇਟਰਾਂ ਦੀ ਗੱਲ ਕਰਦੇ ਆ, ਸਾਰੇ ਡਰਾਈਵਰਾਂ ਦੀ ਗੱਲ ਕਰਦੇ ਆ, ਕੋਈ ਡਰਾਈਵਰ ਨਹੀਂ ਚਾਹੁੰਦਾ ਕਿ ਮੇਰੇ ਥੱਲੇ ਗੱਡੀ ਥੱਲੇ ਆ ਕੇ ਕੁੱਤਾ ਵੀ ਮਰੇ। ਜੇ ਟਰੱਕਾਂ ਵਾਲੇ ਸਾਡੇ ਬਹੁਤੇ ਜਿਹੜੇ ਹੈਗੇ ਆ, ਤੁਸੀਂ ਦੇਖਦੇ ਹੋਣੇ ਆ, ਕਈ ਵਾਰ ਅੱਗੇ ਕੁੱਤਾ ਆ ਜਾਂਦਾ, ਕੁੱਤੇ ਨੂੰ ਬਚਾਉਂਦਾ ਬਚਾਉਂਦਾ ਗੱਡੀ ਪਲਟਾ ਲੈਂਦਾ ਆ।
ਤੇ ਅੱਜ ਆਪਾਂ ਇਹੋ ਜਿਹੇ ਕਾਲੇ ਕਾਨੂੰਨ ਥੋਪ ਰਹੇ ਆ, ਜਿਹਨੂੰ ਲੈ ਕੇ ਪੰਜਾਬ ਦੇ ਟਰੱਕ ਆਪਰੇਟਰ ਇੰਡੀਆ ਲੈਵਲ ਤੇ ਵੀ ਗੱਲ ਚੱਲ ਰਹੀ ਆ, ਇੰਡੀਆ ਲੈਵਲ ਤੇ ਸਟ੍ਰਾਈਕਾਂ ਵੀ ਚੱਲ ਰਹੀਆਂ, ਰੋਡ ਵੀ ਜਾਮ ਹੋ ਰਹੇ ਆ। ਉਹਦੀ ਕੜੀ ਦੇ ਤਹਿਤ ਅਸੀਂ ਅੱਜ ਨਕੋਦਰ 'ਚ ਕੀਤਾ ਸੀ। ਸਾਡਾ ਕੰਮ ਅੱਜ ਰੋਡ ਜਾਮ, ਕਿਉਂਕਿ ਨਕੋਦਰ ਜ਼ਿਲ੍ਹੇ ਦੀ ਮੀਟਿੰਗ ਸੀ। ਜ਼ਿਲ੍ਹੇ ਦੀ ਮੀਟਿੰਗ ਕਰਨ ਉਪਰੰਤ ਮੇਰੇ ਸਾਰੇ ਭਰਾਵਾਂ ਨੇ ਸਲਾਹ ਕੀਤੀ ਕਿ ਅੱਜ ਇੱਕ ਸਰਕਾਰ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਜਿਹੜੇ ਆਪਾਂ ਕਾਲੇ ਕਾਨੂੰਨ ਲੈ ਕੇ ਆਏ ਹੋ, ਨਾ ਤਾਂ ਪੰਜਾਬ ਦਾ ਕੋਈ ਸਿਆਸੀ ਲੀਡਰ ਬੋਲਦਾ। ਮੈਨੂੰ ਨਹੀਂ ਸਮਝ ਆਉਂਦੀ ਕਿ ਵੋਟਾਂ ਵਾਰੀ ਤਾਂ ਬੋਲਦੇ ਆ, ਸਾਰੀਆਂ ਪੰਜਾਬ ਦੀਆਂ ਪਾਰਟੀਆਂ ਬੋਲਦੀਆਂ, ਅੱਜ ਕਿਸੇ ਸਿਆਸੀ ਪਾਰਟੀ ਦਾ ਇਸ ਆਪਣੇ ਬਿੱਲ ਦੇ ਖਿਲਾਫ ਮੈਂ ਕੋਈ ਬਿਆਨ ਨਹੀਂ ਸੁਣਿਆ। ਇਹ ਤੋਂ ਮਾੜੀ ਗੱਲ ਪੰਜਾਬ ਦੇ ਲਈ ਕੀ ਹੋਊਗੀ ਕਿ ਜਦੋਂ ਵੋਟਾਂ ਦੀ ਵਾਰੀ ਆਉਂਦੀ ਆ, ਅਸੀਂ ਵੱਖ-ਵੱਖ ਮੁੱਦੇ ਕੱਢ ਕੇ ਲੈ ਆਉਂਦੇ ਆ, ਪਰ ਅੱਜ ਜੋ ਵਿਤਕਰਾ ਪੰਜਾਬ ਨਾਲ ਹੋ ਰਿਹਾ, ਆਪਾਂ ਪੰਜਾਬੀ ਉਹ ਪੰਜਾਬ 'ਚ ਰਹਿੰਦੇ ਆ। ਜੇ ਪੰਜਾਬ ਦੇ ਵਿੱਚ ਹੁਣ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਪਿਛਲੀ ਵਾਰੀ ਉਹ ਸਰਕਾਰ ਆਉਣ ਤੋਂ ਪਹਿਲਾਂ ਜਦੋਂ ਰੈਲੀਆਂ ਦੇ ਵਿੱਚ ਕੇਜਰੀਵਾਲ ਸਾਹਿਬ ਆਏ ਸੀ, ਭਗਵੰਤ ਮਾਨ ਜੀ ਆਏ ਸੀ, ਉਸ ਤੋਂ ਬਾਅਦ ਸਾਡੀ ਮੀਟਿੰਗ ਹੋਈ ਪਿਛਲੇ ਸਮੇਂ ਦੇ ਵਿੱਚ। ਪਿਛਲੇ ਸਾਲ ਅਸੀਂ 20 ਤਰੀਕ ਨੂੰ ਪਹਿਲਾਂ ਫਿਲੌਰ ਬੰਦ ਕੀਤਾ, ਫਿਰ ਸਰਕਾਰ ਨੇ ਇੱਕ ਕਮੇਟੀ ਬਣਾਈ, ਪਰ ਫਿਰ ਪਹਿਲੀ ਤਰੀਕ ਨੂੰ ਜਾ ਕੇ ਅਸੀਂ 28 ਤਰੀਕ ਨੂੰ ਸ਼ੰਭੂ ਬੰਦ ਕਰਤਾ। 5 ਦਿਨ ਅਸੀਂ ਸ਼ੰਭੂ ਬਾਰਡਰ ਤੇ ਬੈਠੇ ਰਹੇ। ਐਂਡ ਤੇ ਇੱਕ ਕਮੇਟੀ ਬਣਾਈ, ਇਹ ਪੰਜਾਬ ਦੇ ਟਰੱਕ ਆਪਰੇਟਰਾਂ ਦੀ ਜਿਹੜੀ ਗੱਲ ਆ ਉਹ ਕੀਤੀ ਜਾਊਗੀ। ਉਹਦੇ ਸਾਡੀਆਂ ਮੰਗਾਂ ਕੀ ਸੀ ਕਿ ਓਵਰਲੋਡਿੰਗ ਸੁਪਰੀਮ ਕੋਰਟ ਦੀ ਰੂਲਿੰਗ ਆ, ਇਹਨੂੰ ਬੰਦ ਕਰਾਓ ਤਾਂ ਕਿ ਜਿਹੜੇ ਐਕਸੀਡੈਂਟ ਹੋ ਰਹੇ ਆ, ਬਾਕੀ ਟਰੱਕਾਂ ਨੂੰ ਕੰਮ ਨਹੀਂ ਮਿਲਦਾ। ਇੱਕ ਟਰੱਕ 15-16 ਟਨ ਪਾਸ ਆ, 60-60 ਟਨ ਮਾਲ ਲੋਡ ਕਰਕੇ ਜਾ ਰਿਹਾ, ਉੱਥੇ ਟੋਲ ਪਲਾਜ਼ਾ ਵਾਲੇ ਉਹਦੀ ਡਬਲ ਪਰਚੀ ਕੱਟ ਕੇ ਉਹਨੂੰ ਛੱਡੀ ਜਾ ਰਿਹਾ। ਕਾਨੂੰਨ ਇਹ ਕਹਿੰਦਾ ਜਾਂ ਤਾਂ ਜਿੰਨਾ ਹੈਗਾ ਟੋਲ 400 ਲਓ ਜਾਂ 4000 ਰੁਪਈਆ ਲਓ।
ਬਾਅਦ ਜੇ ਅੱਜ ਸੰਘਰਸ਼ ਕਿ ਉਹ ਗਾਂਹ ਵੀ ਕੋਈ ਕਰ ਰਹੇ ਤੁਸੀਂ?
ਨਹੀਂ, ਇਹਦੀ ਤਾਂ ਸ਼ੁਰੂਆਤ ਕੀਤੀ। ਅੱਜ ਤਾਂ ਸਿਰਫ ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਸੀ ਵੀ ਪੰਜਾਬ ਸਰਕਾਰ ਵੀ ਜਾਗੇ ਤੇ ਪੰਜਾਬ ਦੇ ਪੋਲੀਟੀਸ਼ੀਅਨ ਵੱਖ-ਵੱਖ ਪਾਰਟੀਆਂ ਦੇ ਜਿਹੜੇ ਵੋਟਾਂ ਦੇ ਟਾਈਮ ਦੇ ਉੱਤੇ ਬਿਆਨ ਦਿੰਦੇ, ਉਹ ਵੀ ਜਾਗਣ ਤੇ ਪੰਜਾਬ ਦੀ ਆਪਾਂ ਗੱਲ ਕਰੀਏ, ਪੰਜਾਬ ਦੇ ਜਾਂ ਨਾਲ ਧੱਕਾ ਵਿਤਕਰਾ ਹੋਣ ਲੱਗਾ।
ਅਗਲਾ ਸੰਘਰਸ਼ ਕੀ ਹੋਵੇਗਾ ਤੁਹਾਡਾ?
18 ਤਰੀਕ ਨੂੰ ਜਿਹੜੀ ਅੱਜ ਤਰੀਕ ਤੈਅ ਹੋ ਗਈ ਆ, 18 ਤਰੀਕ ਨੂੰ ਨੈਸ਼ਨਲ ਹਾਈਵੇ ਜਿਹੜਾ ਆ ਉਹ ਬੰਦ ਕਰਤਾ, ਉਹ ਪੱਕੇ ਸਮੇਂ ਲਈ। ਉਹਦੇ ਸਾਰੇ ਪ੍ਰਬੰਧ ਜਿਹੜੇ ਆ ਅੱਜ ਤੋਂ ਕਰਨੇ ਸ਼ੁਰੂ ਕਰਤੇ ਆ।
ਕਿਹੜਾ ਹਾਈਵੇ ਬੰਦ ਕੀਤਾ ਜਾਊਗਾ?
ਇਹ ਜੰਮੂ ਤੋਂ ਜਿਹੜਾ ਦਿੱਲੀ ਹਾਈਵੇ ਆ, ਸਤਲੁਜ ਪੁਲ ਦੇ ਉੱਤੇ ਜਾ ਕੇ ਬੈਠਾਂਗੇ। ਦੋਨੋਂ ਸੜਕਾਂ ਜਿਹੜੀਆਂ ਪੱਕੇ ਸਮੇਂ ਲਈ ਬੰਦ ਕਰਾਂਗੇ ਔਰ ਜਿਹੜਾ ਉਹਦਾ ਧਰਨਾ ਆ ਉਦੋਂ ਸਮਾਪਤ ਕਰਾਂਗੇ ਜਦੋਂ ਦੋਨੇ ਮੰਗਾਂ ਜਿਹੜੀਆਂ ਸਾਡੇ ਪੰਜਾਬ ਸਰਕਾਰ ਨਾਲ ਮੰਗਾਂ ਔਰ ਸੈਂਟਰ ਸਰਕਾਰ ਨਾਲ। ਮੈਂ ਸੈਂਟਰ ਦੀ ਤਾਂ ਚਲੋ ਗੂੰਗੀ ਬੋਲੀ ਸਰਕਾਰ, ਵੱਡੀ ਸਰਕਾਰ ਹੈ, ਨਹੀਂ ਸੁਣਨੀ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ, ਉਹਨਾਂ ਨੂੰ ਚਾਹੀਦਾ ਪੰਜਾਬੀਆਂ ਨੂੰ ਵੱਡਾ ਦਿਲ ਦਿਖਾਉਣ। ਜਿਹੜੇ ਟਰੱਕਾਂ ਦੇ ਮੰਗਾਂ ਆ, ਅਸੀਂ ਨਹੀਂ ਚਾਹੁੰਦੇ ਅਸੀਂ ਸੜਕਾਂ ਰੋਕੀਏ, ਕਿਸੇ ਨੂੰ ਤੰਗੀ ਪਰੇਸ਼ਾਨੀ ਆਵੇ, ਪਰ ਉਹ ਇਹਦਾ ਮਸਲੇ ਹੱਲ ਕਰਨ। ਸੋ ਅਸੀਂ ਤਾਂ ਉਹਦੇ ਲਈ ਇੱਕ ਅੱਜ ਸ਼ੁਰੂਆਤ ਕੀਤੀ ਸੀ, ਮੀਟਿੰਗ ਸੀ। ਉਸ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਾਜੀ, ਕੀ ਨਾਮ ਜੀ?
ਗੁਰਵੀਰ ਸਿੰਘ ਹੈ ਜੀ।
ਤੁਸੀਂ ਵੀ ਧਰਨੇ ਦੇ ਵਿੱਚ ਸ਼ਾਮਲ ਹੋਏ ਆ ਨਕੋਦਰ ਦੇ ਵਿੱਚ?
ਹਾਂਜੀ, ਸ਼ਾਮਲ ਆ ਵੀਰ ਜੀ।
ਤੇ ਕਿਹੜੀ ਬੱਸ ਚਲਾਉਂਦੇ ਤੁਸੀਂ?
ਰੋਡਵੇਜ ਤੇ ਜੀ।
ਕੀ ਲੱਗਦਾ ਕਿ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਆ?
ਇਹ ਬਹੁਤ ਮਾਰੂ ਨੀਤੀਆਂ ਜੀ, ਇਹ ਨਹੀਂ ਹੋਣੀ ਚਾਹੀਦੀਆਂ, ਕਿਸੇ ਦੇ ਵੀ ਲਾਗੂ ਹੋ ਸਕਦੀਆਂ ਇਹ।
ਕੀ ਨੀਤੀਆਂ ਕੀ ਉਹਨਾਂ ਨੇ ਲਾਗੂ ਕੀਤੀਆਂ?
ਇਹ ਨੀਤੀਆਂ ਇਹ ਹੈ ਵੀ ਮੰਨ ਕੇ ਚਲੋ ਐਕਸੀਡੈਂਟ ਹੋ ਜਾਂਦਾ, ਵੀ ਜੇ ਡਰਾਈਵਰ ਗੱਡੀ ਛੱਡ ਕੇ ਭੱਜੂਗਾ, ਉਹਨੂੰ 10 ਸਾਲ ਦੀ ਕੈਦ ਆ, 5 ਲੱਖ ਰੁਪਏ ਜੁਰਮਾਨਾ ਹੈਗਾ।
ਵਾਲੇ ਕਿੱਧਰ ਜਾਣ? ਅਸੀਂ ਇੱਥੋਂ 200-250 ਕਿਲੋਮੀਟਰ ਦੂਰ ਜਾਣਾ।
ਜਿਨ੍ਹਾਂ ਨੇ 4-400
ਉੱਤੋਂ ਠੰਡ ਦਾ ਟਾਈਮ ਹੈ, ਧੁੰਦ ਦਾ ਪਤਾ ਕੋਈ ਨਹੀਂ।
ਕੀ ਮੰਗ ਕਰਦੇ ਆ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਕਾਨੂੰਨ ਸਹੀ ਹੋਣੇ ਚਾਹੀਦੇ ਸਰ, ਪਬਲਿਕ ਹੈਰਾਨ ਨਾ ਹੋਵੇ, ਪਬਲਿਕ ਨੂੰ ਹੈਰਾਨ ਨਾ ਕਰਨ ਇਹ।
ਸਾਨੂੰ ਰਾਹ ਦਿਓ ਨਾਲ ਜਾਣ ਨੂੰ। ਮੇਰਾ ਨਾਮ ਦੀਪਕ ਹੈ ਜੀ।
ਸਰ, ਜਿਹੜੇ ਇਹ ਧਰਨੇ ਲੱਗ ਰਹੇ ਆ, ਕਿਸ ਤਰ੍ਹਾਂ ਦੇਖਦੇ ਆ?
ਨਹੀਂ, ਧਰਨਾ ਇਹਨਾਂ ਦੀ ਗੱਲ ਵਾਜਬ ਹੈ, ਸਹੀ ਕਰ ਰਹੇ ਹੈ।
ਤੁਹਾਡੇ ਵਾਸਤੇ ਵੀ ਨਾਲ ਹੀ ਲੜਦੇ ਆ।
ਨਹੀਂ, ਮੈਂ ਮੰਨਦਾ ਇਹ ਗੱਲ, ਮੈਂ ਵੀ ਟਰੱਕਾਂ ਵਾਲੇ ਕੰਮਾਂ ਨਾਲ ਬਿਲੋਂਗ ਰੱਖਦਾ, ਪਰ ਪਰਿਵਾਰ ਨਾਲ ਹੈ।
ਬਿਲਕੁਲ, thank you ਤੁਹਾਡਾ।
ਤੁਸੀਂ ਵੀ ਦੇਖੋ, ਇੱਕ ਮਿੰਟ ਲੱਗਿਆ, ਤੁਸੀਂ ਜਾਮ ਕਰਤਾ। ਸਾਨੂੰ ਜਾਣ ਦਿਓ, ਜਵਾਕ ਨਾਲ ਹੈ, ਪਰਿਵਾਰ ਨਾਲ ਹੈ ਜੀ। ਕਾਨੂੰਨ ਗਲਤ ਹੈ, ਇਹ ਵੀ ਮੰਨਦੇ ਹਾਂ ਅਸੀਂ।
ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ ਜਾਇਜ਼ ਮੰਗਾਂ ਇਹਨਾਂ ਦੀਆਂ।